ਭਾਰਤੀ ਕਿਸਾਨਾਂ ਦੇ ਲਈ ਵੱਡੀ ਖੁਸ਼ਖਬਰੀ ਹੈ। ਦਰਅਸਲ ਜਿਹੜੇ ਲੋਕ ਗੰਨੇ ਦੀ ਖੇਤੀ ਕਰਦੇ ਨੇ, ਉਹਨਾਂ ਲਈ ਬੇਹੱਦ ਖਾਸ ਖਬਰ ਹੈਗੀ ਹੈ। ਕਿਹਾ ਜਾ ਰਿਹਾ ਹੈਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਕਿ ਉਹਨਾਂ ਦੀ ਆਮਦਨ ਦੇ ਵਿੱਚ ਵਾਧਾ ਹੋ ਜਾਵੇਗਾ, ਯਾਨੀ ਕਿ ਉਤਪਾਦਨ ਦੇ ਵਿੱਚ ਜਿਹੜੀ ਕਿ ਆਮਦਨ ਹੈ ਉਸ ਦੇ ਵਿੱਚ ਜਿਹੜੇ ਕਿ ਦੁੱਗਣਾ ਵਾਧਾ ਹੋਵੇਗਾ। ਪੂਰੀ ਖਬਰ ਕੀ ਉਹ ਵੀ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ। ਦਰਅਸਲ ਭਾਰਤ ਦੁਨੀਆ ਦੇ ਵਿੱਚ ਗੰਨਾ ਉਗਾਉਣ ਵਾਲੇ ਦੇਸ਼ਾਂ ਦੇ ਵਿੱਚ ਦੂਜੇ ਨੰਬਰ ਦੇ ਉੱਤੇ ਹੈ, ਜਦਕਿ ਪਹਿਲੇ ਸਥਾਨ ਦੇ ਉੱਤੇ ਬ੍ਰਾਜ਼ੀਲ ਹੈ। ਦੇਸ਼ ਦੇ ਵਿੱਚ ਗੰਨੇ ਦੀ ਖੇਤੀ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦੀ ਰੋਜ਼ੀ ਰੋਟੀ ਜੁੜੀ ਹੋਈ ਹੈ ਤੇ ਹੁਣ ਸਰਕਾਰ ਦੇ ਇੱਕ ਕਦਮ ਦੇ ਨਾਲ ਉਹਨਾਂ ਦੀ ਆਮਦਨ ਵਧਣ ਲੱਗੀ ਹੈ। ਦਰਅਸਲ ਸਰਕਾਰ ਗੰਨਾ ਆਰਡਰ ਜੋ ਕਿ ਉੱਨੀ ਸੌ ਛਿਆਹਠ ਦੇ ਵਿੱਚ ਕੁਝ ਤਬਦੀਲੀਆਂ ਕਰਨ ਦੇ ਉੱਤੇ ਵਿਚਾਰ ਕਰ ਰਹੀ ਹੈ ਤੇ ਇਸ ਦੇ ਨਾਲ ਕਿਸਾਨਾਂ ਦੀ ਗੰਨਾ ਉਤਪਾਦਨ ਤੋਂ ਹੋਣ ਵਾਲੀ ਕਮਾਈ ਵੀ ਵੱਧ ਸਵੇ ਵੱਧ ਜਾਵੇਗੀ। ਯਾਨੀ ਕਿ ਸਰਕਾਰ ਜੋ ਇਹ ਫੈਸਲਾ ਲੈ ਰਹੀ ਹੈ ਉਹ ਕਿਸਾਨਾਂ ਦੇ ਲਈ ਫਾਇਦੇਮੰਦ ਹੋ ਸਕਦਾ ਹੈ। ਤਾਂ ਸਰਕਾਰ ਦੇਸ਼ ਦੇ ਵਿੱਚ ਗੰਨਾ ਕਿਸਾਨਾਂ ਦੀ ਆਮਦਨ ਵਧਾਉਣ ਦੇ ਲਈ ਲਗਾਤਾਰ ਯਤਨ ਕਰ ਰਹੀ ਹੈ। ਇਸ ਤਹਿਤ ਪਹਿਲਾਂ ਸਰਕਾਰ ਨੇ ਜੋ ਕਿ ਐਫ ਆਰ ਪੀ ਵਧਾਉਣ ਦਾ ਫੈਸਲਾ ਕੀਤਾ ਸੀਗਾ ਤੇ ਇਸ ਸਾਲ ਅਪ੍ਰੈਲ ਮਹੀਨੇ ਦੇ ਵਿੱਚ ਸਰਕਾਰ ਨੇ ਗੰਨੇ ਦਾ ਐਫ ਆਰ ਪੀ ਚਾਰ ਪੁਆਇੰਟ ਇਕਤਾਲੀ ਫੀਸਦੀ ਵਧਾ ਕੇ ਤਿੰਨ ਸੌ ਪਚਵੰਜਾ ਰੁਪਏ ਪ੍ਰਤੀ ਜੋ ਕਿ ਕੁਇੰਟਲ ਕਰ ਦਿੱਤਾ ਹੈਗਾ। ਤੇ ਐਫ ਆਰ ਪੀ ਉਹ ਘੱਟੋ ਘੱਟ ਰਕਮ ਹੁੰਦੀ ਹੈ ਜੋ ਕਿ ਚੀਨੀ ਮਿਲਾਂ ਦੇ ਵੱਲੋਂ ਗੰਨਾ ਕਿਸਾਨਾਂ ਨੂੰ ਉਹਨਾਂ ਦੇ ਉਤਪਾਦ ਦੇ ਉੱਤੇ ਦਿੱਤੀ ਜਾਂਦੀ ਹੈ। ਇਸ ਤੋਂ ਘੱਟ ਕੀਮਤ ਦੇ ਉੱਤੇ ਮਿਲਾਂ ਕਿਸਾਨਾਂ ਤੋਂ ਗੰਨਾ ਨਹੀਂ ਖਰੀਦ ਸਕਦੀਆਂ। ਤਾਂ ਸਰਕਾਰ ਨੇ ਚੀਨੀ ਦੀ ਰਿਕਵਰੀ ਦੇ ਆਧਾਰ ਦੇ ਉੱਤੇ ਨਵਾਂ ਐਫ ਆਰ ਪੀ ਦਸ ਪੁਆਇੰਟ ਪੱਚੀ ਫੀਸਦੀ ਤੈਅ ਕੀਤਾ ਹੈ। ਮਤਲਬ ਹੈ ਕਿ ਜੇ ਪ੍ਰੋਸੈਸਿੰਗ ਦੇ ਦੌਰਾਨ ਗੰਨੇ ਚੋਂ ਚੀਨੀ ਦੀ ਪ੍ਰਾਪਤੀ ਦਸ ਪੁਆਇੰਟ ਪੱਚੀ ਫੀਸਦੀ ਤੋਂ ਵੱਧ ਹੋਵੇਗੀ ਤਾਂ ਕਿਸਾਨਾਂ ਨੂੰ ਹੋਰ ਵੱਧ ਪੈਸੇ ਮਿਲਣਗੇ। ਚੀਨੀ ਦੀ ਰਿਕਵਰੀ ਦੇ ਵਿੱਚ ਹਰ ਜ਼ੀਰੋ ਪੁਆਇੰਟ ਇੱਕ ਫੀਸਦੀ ਵਾਧੇ ਦੇ ਉੱਤੇ ਕਿਸਾਨਾਂ ਨੂੰ ਤਿੰਨ ਪੁਆਇੰਟ ਛਿਆਲੀ ਰੁਪਏ ਪ੍ਰਤੀ ਕੁਇੰਟਲ ਦਾ ਪ੍ਰੀਮੀਅਮ ਦਿੱਤਾ ਜਾਵੇਗਾ। ਤਾਂ ਸਰਕਾਰ ਦੇ ਇਸ ਫੈਸਲੇ ਦੇ ਨਾਲ ਗੰਨਾ ਕਿਸਾਨਾਂ ਨੂੰ ਵੱਡੀ ਰਾਹਤ ਮਿਲੀ ਸੀਗੀ। ਹੁਣ ਨਵੇਂ ਨਿਯਮ ਦੇ ਤਹਿਤ ਐਫ ਆਰ ਪੀ ਸਿਰਫ ਚੀਨੀ ਤੋਂ ਨਹੀਂ ਸਗੋਂ ਗੰਨੇ ਤੋਂ ਬਣਦੇ ਨੇ ਬਣਦੇ ਹੋਰ ਉਤਪਾਦਾਂ ਦੀ ਕੁੱਲ ਆਮਦਨ ਦੇ ਆਧਾਰ ਦੇ ਉੱਤੇ ਤੈਅ ਕੀਤਾ ਜਾਵੇਗਾ, ਕਿਉਂਕਿ ਮੌਜੂਦਾ ਸਮੇਂ ਦੇ ਵਿੱਚ ਗੰਨੇ ਤੋਂ ਚੀਨੀ ਦੇ ਨਾਲ ਨਾਲ ਇਥੇਨਾਲ ਤੇ ਬਾਇਓ ਸੀ ਐਨ ਜੀ, ਮੋਲੇਸਿਸ, ਬਿਜਲੀ ਤੇ ਬਗਾਸ਼ ਵਰਗੀਆਂ ਚੀਜ਼ਾਂ ਵੀ ਤਿਆਰ ਕੀਤੀਆਂ ਜਾ ਰਹੀਆਂ ਨੇ। ਤਾਂ ਹੁਣ ਤੱਕ ਐਫ ਆਰ ਪੀ ਨੂੰ ਸਿਰਫ ਚੀਨੀ ਨਾਲ ਜੋੜ ਕੇ ਦੇਖਿਆ ਜਾਂਦਾ ਸੀਗਾ, ਇਸ ਕਰਕੇ ਕਿਸਾਨਾਂ ਨੂੰ ਇਹਨਾਂ ਹੋਰ ਉਤਪਾਦਾਂ ਤੋਂ ਹੋਣ ਵਾਲੀ ਆਮਦਨ ਦਾ ਲਾਭ ਨਹੀਂ ਮਿਲਦਾ ਸੀਗਾ। ਪਰ ਹੁਣ ਇਸ ਤੋਂ ਇਲਾਵਾ ਨਵੇਂ ਨਿਯਮ ਅਨੁਸਾਰ ਕਿਸਾਨਾਂ ਨੂੰ ਗੰਨੇ ਦੀ ਖਰੀਦ ਦੇ ਚੌਦਾਂ ਦਿਨਾਂ ਦੇ ਅੰਦਰ ਭੁਗਤਾਨ ਕਰਨਾ ਲਾਜ਼ਮੀ ਕਰਨ ਦੀ ਵੀ ਜੋ ਕਿ ਪ੍ਰਸਤਾਵ ਹੈ, ਜਿਸ ਦੀ ਮੰਗ ਕਿਸਾਨ ਕਾਫੀ ਸਮੇਂ ਤੋਂ ਕਰ ਰਹੇ ਸਨ। ਚੀਨੀ ਉਦਯੋਗ ਭਾਰਤ ਦਾ ਦੂਜਾ ਸਭ ਤੋਂ ਵੱਡਾ ਉਦਯੋਗ ਹੈ, ਜਿਸ ਨਾਲ ਲਗਭਗ ਪੰਜ ਕਰੋੜ ਕਿਸਾਨ ਤੇ ਪੰਜ ਲੱਖ ਤੋਂ ਵੱਧ ਮਜ਼ਦੂਰ ਸਿੱਧੇ ਤੌਰ ਦੇ ਉੱਤੇ ਜੁੜੇ ਹੋਏ ਨੇ। ਤਾਂ ਅਜਿਹੇ ਦੇ ਵਿੱਚ ਸਰਕਾਰ ਦੇ ਇਹਨਾਂ ਫੈਸਲਿਆਂ ਦਾ ਲਾਭ ਕਿਸਾਨਾਂ ਤੱਕ ਪਹੁੰਚੇਗਾ, ਜਿਸ ਦੇ ਨਾਲ ਉਹਨਾਂ ਦੀ ਆਮਦਨ ਵਧੇਗੀ ਤੇ ਕਿਸਾ ਤੇ ਦੇਸ਼ ਦੀ ਅਰਥ ਵਿਵਸਥਾ ਵੀ ਮਜ਼ਬੂਤ ਹੋਵੇਗੀ। ਤਾਂ ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਚੀਨੀ ਮਿਲਾਂ ਨੂੰ ਲੈ ਕੇ ਕੀ ਪ੍ਰਸਤਾਵ ਹੈਗਾ, ਤਾਂ ਨਵੇਂ ਪ੍ਰਸਤਾਵ ਦੇ ਵਿੱਚ ਦੋ ਚੀਨੀ ਮਿਲਾਂ ਦੇ ਵਿਚਕਾਰ ਪੰਦਰਾਂ ਕਿਲੋਮੀਟਰ ਦੀ ਦੂਰੀ ਦੇ ਨਿਯਮ ਦੀ ਵੀ ਜੋ ਕਿ ਸਮੀਖਿਆ ਕਰਨ ਦੀ ਗੱਲ ਕੀਤੀ ਗਈ ਹੈ। ਦਰਅਸਲ ਗੰਨਾ ਆਦੇਸ਼ ਉੱਨੀ ਸੌ ਛਿਆਹਠ ਦੇ ਤਹਿਤ ਸਰਕਾਰ ਨੇ ਇਹ ਤੈਅ ਕੀਤਾ ਸੀ ਕਿ ਕਿਸੇ ਵੀ ਦੋ ਚੀਨੀ ਮਿਲਾਂ ਦੇ ਵਿਚਕਾਰ ਘੱਟੋ-ਘੱਟ ਪੰਦਰਾਂ ਕਿਲੋਮੀਟਰ ਦੀ ਦੂਰੀ ਹੋਣੀ ਚਾਹੀਦੀ ਹੈ, ਤਾਂ ਜੋ ਹਰ ਮਿਲ ਤੱਕ ਗੰਨੇ ਦੀ ਸਪਲਾਈ ਸੰਤੁਲਿਤ ਰਹੇ ਅਤੇ ਕਿਸਾਨਾਂ ਨੂੰ ਵੀ ਆਪਣੀ ਫਸਲ ਵੇਚਣ ਦੇ ਲਈ ਵੱਧ ਭੱਜ-ਦੌੜ ਨਾ ਕਰਨੀ ਪਵੇ। ਪਰ ਹੁਣ ਇਸ ਨਿਯਮ ਨੂੰ ਪੁਰਾਣਾ ਮੰਨਦਿਆਂ ਇਸ ਨੂੰ ਹਟਾਉਣ ਦੀ ਗੱਲ ਹੋ ਰਹੀ ਹੈ। ਅਜਿਹੇ ਹਾਲਾਤਾਂ ਦੇ ਵਿੱਚ ਸੰਭਾਵਨਾ ਹੈ ਕਿ ਚੀਨੀ ਮਿਲਾਂ ਵਿਚਕਾਰ ਦੀ ਦੂਰੀ ਘਟਾਈ ਜਾਵੇ, ਜਿਸ ਦੇ ਨਾਲ ਹੋਰ ਨਵੀਆਂ ਚੀਨੀ ਮਿਲਾਂ ਖੁੱਲ੍ਹ ਸਕਣਗੀਆਂ ਅਤੇ ਉਹਨਾਂ ਦੇ ਵਿਚਕਾਰ ਆਪਸੀ ਮੁਕਾਬਲਾ ਵੀ ਬਣਿਆ ਰਹੇਗਾ।